ਬਾਕੀ ਭੈਣ ਬੱਬਲ ਕੌਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਨੂੰ ਸਟਾਰ ਬਣਾਇਆ ਹੋਇਆ, ਸੋ ਜਿੰਨੀ ਸਾਡੀ ਕਾਮਯਾਬੀ ਹੈਗੀ ਆ, ਉਹਦਾ ਸਿਹਰਾ ਜਿਹੜਾ ਹੈਗਾ, ਉਹ ਸਾਰਾ ਤੁਹਾਡੇ ਸਿਰ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਬੱਬਲ ਕੌਰ, ਜੋ ਸੋਸ਼ਲ ਮੀਡੀਆ ਤੇ ਪੂਰੇ ਛਾਏ ਹੋਏ ਨੇ। ਸੋ ਹੁਣ ਸਾਡੇ ਪ੍ਰਬੰਧਕਾਂ ਨੂੰ ਗੁਜ਼ਾਰਿਸ਼ ਕਰਾਂ, ਬਾਈ ਗੁਰਪਿਆਰ, ਬਾਈ ਲੱਖੀ ਜੀ, ਤੇ ਕਿ ਇਹਨਾਂ ਦਾ ਜੋ ਸਨਮਾਨ ਹੈ, ਬਾਈ ਬੰਤ ਪ੍ਰਧਾਨ ਅਤੇ ਉਹਨਾਂ ਦੇ ਨਾਲ ਹੀ ਭੂਰਾ ਜੀ ਅਤੇ ਉਹਨਾਂ ਦੇ ਨਾਲ ਹੀ ਮੈਡਮ ਬੱਬਲ ਕੌਰ ਅਤੇ ਮਨੀ ਜੀ ਅਤੇ ਉਹਨਾਂ ਦੇ ਨਾਲ ਹੀ ਮਨੀ ਸ਼ੇਰੋਂ ਤੇ ਮਨੀ ਨਮੋਲ।
ਜਦੋਂ ਵੀ ਪੰਜਾਬ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਗੱਲ ਆਉਂਦੀ ਹੈ, ਜਦੋਂ ਵੀ ਐਸੀ ਜਨੂਨੀ ਗੱਲਾਂ ਦੀ ਗੱਲ ਆਉਂਦੀ ਹੈ, ਤਾਂ ਘਰਾਚੋਂ ਦਾ ਨਾਂ ਸਭ ਤੋਂ ਮੂਹਰੇ ਆਉਂਦਾ ਹੈ ਤੇ
ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ, ਤੂੰ ਸੱਚੀਓਂ ਕਮਾਲ ਆਂ।
ਬਾਈ ਭੂਰਾ ਜੀ ਅਤੇ ਬੱਬਲ ਕੌਰ ਅਤੇ ਉਹਨਾਂ ਦੇ ਨਾਲ ਹੀ ਲਵਲੀ ਪਟਿਆਲਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਤੇ ਧੰਨਵਾਦ ਜੋ ਵੀ ਸੰਗਤਾਂ ਅੱਜ ਇਸ ਪੰਡਾਲ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਆ। ਅਤੇ ਜੋ ਵੀ ਨਗਰ ਦੇ ਵਿੱਚ ਅਜੇ ਸੰਗਤਾਂ ਆਪਣੇ ਘਰਾਂ 'ਚ ਬੈਠੀਆਂ ਨੇ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਜਲਦੀ ਤੋਂ ਪਹਿਲਾਂ ਇਸ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਅੱਜ ਇਸ ਮੰਚ ਤੇ ਉਹ ਫਨਕਾਰ ਪਹੁੰਚੇ ਆ ਕਿ ਜਿਨ੍ਹਾਂ ਨੂੰ ਅਕਸਰ ਤੁਸੀਂ YouTube ਚੈਨਲਾਂ ਦੇ ਰਾਹੀਂ, ਇੰਸਟਾ ਦੇ ਰਾਹੀਂ ਦੇਖਦੇ ਹੋ। ਅੱਜ ਸਾਡੇ ਵਿਚਕਾਰ ਪੁੱਜੇ ਆ ਬੰਤ ਪ੍ਰਧਾਨ ਜੀ।
ਹਲੇ ਹਲੇ।
ਆ ਤਾਂ ਬੰਦ ਹੀ ਕਰ ਦੋ, ਮੈਂ ਗਾਉਂਦਾ ਨਹੀਂ। ਤੇ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ ਜੀ, ਪਿੰਡ ਵਾਸੀ ਘਰਾਚੋਂ ਦਾ, ਸਾਰਿਆਂ ਦਾ ਜੀ। ਤੇ ਲੱਖ ਲੱਖ ਮੁਬਾਰਕਾਂ ਡਾਕਟਰ ਭੀਮ ਰਾਓ ਦੀਆਂ ਜੀ, ਸਾਰੇ ਨਗਰ ਨੂੰ ਤੇ ਸਾਰੀ ਕਮੇਟੀ ਨੂੰ ਜੀ। ਤੇ ਬਾਕੀ ਕਿਵੇਂ ਹੋ, ਕੈਸੇ ਹੋ ਸਾਰੇ, ਠੀਕ ਹੋ? ਹੈਂ? ਸੈੱਟ ਹੈ ਮਾਹੌਲ ਜਨਮ ਦਿਨ ਦਾ ਅੱਜ? ਹੈਂ? ਤੇ ਬਹੁਤ ਘੈਂਟ ਮੇਲਾ ਬਈ ਯਾਰ, ਸਿਰਾ ਲਾ ਰੱਖਿਆ ਜਮਾ। ਤੇ ਆਜੋ ਮਣੀ ਬਈ, ਆਇਆ ਲਵਲੀ। ਤੇ ਭੈਣ ਬੱਬਲ ਵੀ ਪਹੁੰਚੀ ਅੱਜ। ਆਜੋ, ਆਜੋ। ਲੈ ਲਵਲੀ, ਸੁਣਾ ਕੁਛ ਤੂੰ।
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜਿੰਨੇ ਵੀ ਪਤਵੰਤੇ ਸੱਜਣ ਆਏ ਨੇ, ਤੇ ਸਭ ਤੋਂ ਬਾਅਦ ਉਦੋਂ ਬਾਅਦ ਚ ਤੇ ਬਹੁਤ ਬਹੁਤ ਧੰਨਵਾਦ ਸਾਰੀ ਹੀ ਅੰਬੇਦਕਰ ਕਮੇਟੀ ਦਾ, ਬਹੁਤ ਬਹੁਤ ਦਿਲੋਂ ਸ਼ੁਕਰੀਆ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਸੋ ਬਹੁਤ ਵਧੀਆ ਪ੍ਰਬੰਧ ਲੱਗਿਆ ਤੇ ਸਾਰੇ ਹੀ ਘਰਾਚੋਂ ਨਿਵਾਸੀਆਂ ਨੂੰ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਜੀ ਦੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਵਧੀਆ ਪ੍ਰਬੰਧ ਲੱਗਿਆ ਤੇ ਬਾਈਆਂ ਨੇ ਬਹੁਤ ਸਾਰਾ ਮਾਣ ਸਤਿਕਾਰ ਕਰਿਆ। ਸੋ ਬਹੁਤ ਬਹੁਤ ਧੰਨਵਾਦ, ਜਿੰਨਾ ਧੰਨਵਾਦ ਕਰੀਏ ਓਨਾ ਘੱਟ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ ਵੀ ਬਾਈਆਂ ਦਾ ਕਿਵੇਂ thanks ਕਰ ਸਕੀਏ। ਤੇ ਉਸ ਤੋਂ ਬਾਅਦ ਚ ਬਾਈ ਮਨੀ ਸ਼ਰਮਾ।
ਸਾਰਿਆਂ ਤੋਂ ਪਹਿਲਾਂ ਸਾਰੇ ਘਰਾਚੋਂ ਨਗਰ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਇੰਨੇ ਜੋਗੇ ਨਹੀਂ ਜਿੰਨਾ ਕੁ ਮਾਣ ਬਖਸ਼ਿਆ ਨਾ, ਤੇ ਉਰੇ ਅਸੀਂ ਸੁਣਾ ਵੀ ਨਹੀਂ ਸਕਦੇ ਆਪਣੇ ਗਾਣੇ ਇਹ ਜਿਹੇ ਨਾ। ਚਲੋ ਤੁਸੀਂ ਪਿਆਰ ਦਿੱਤਾ ਤੇ ਤੁਹਾਡੇ ਸਾਰੇ ਨਗਰ ਦਾ ਧੰਨਵਾਦ ਆ।
ਨਹੀਂ ਬੰਦ।
ਹੈ ਮੇਰੇ ਨਿਕਲਦੇ।
ਤੂੰ ਫਿਰ ਥੋੜਾ ਜਿਹਾ ਹੰਡਿਆ ਹੋਇਆ, 8 ਸਿਲੰਡਰ ਹੈ ਤੂੰ ਤਾਂ।
ਹਾਂ, 12 ਸਿਲੰਡਰ।
12, ਦੋ ਚਾਰ ਹੋਰ ਵਧਾ ਤੇ। ਅੱਛਾ, ਸਾਡੇ ਤਾਂ ਫਿਰ ਦੂਜਾ ਤੀਜਾ ਹੀ ਲੱਗਿਆ ਹੋਇਆ ਮੈਨੂੰ ਲੱਗਦਾ ਹਜੇ। ਬਾਕੀ ਭੈਣ ਬੱਬਲ ਕੌਰ।
ਹਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you so much, ਤੁਸੀਂ ਸਾਨੂੰ ਇੱਥੇ ਬੁਲਾਇਆ ਤੇ ਇੰਨਾ ਮਾਣ ਬਖਸ਼ਿਆ। ਅਸੀਂ ਤੁਹਾਡੇ ਵਰਗੇ ਘਰਾਂ ਚੋਂ ਹੀ, ਛੋਟੇ ਘਰਾਂ ਚੋਂ ਹੀ ਪੈਦਾ ਹੋਏ ਆ। ਤੁਸੀਂ ਸਾਨੂੰ ਸਟਾਰ ਬਣਾਇਆ ਹੋਇਆ। ਸੋ ਜਿੰਨੀ ਸਾਡੀ ਕਾਮਯਾਬੀ ਹੈਗੀ ਆ, ਉਹਦਾ ਸਿਹਰਾ ਜਿਹੜਾ ਹੈਗਾ ਉਹ ਸਾਰਾ ਤੁਹਾਡੇ ਸਿਰ ਜਾਂਦਾ ਹੈ। ਸੋ ਜਦੋਂ ਵੀ ਤੁਸੀਂ ਬੁਲਾਓਗੇ, ਸਾਡੇ ਕੋਲ ਜਦੋਂ ਵੀ ਸਮਾਂ ਹੋਇਆ, ਅਸੀਂ ਤੁਹਾਡੇ ਇੱਕ ਕਾਲ ਤੇ, ਇੱਕ ਸੱਦੇ ਤੇ ਪਹੁੰਚਾਂਗੇ। ਇਹ ਸਾਡਾ ਪ੍ਰੋਮਿਸ ਹੈ। Thank you so much, ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ ਇੱਥੇ ਬੁਲਾ ਕੇ ਸਾਨੂੰ। ਜਿੰਨੀ ਵੀ ਕਮੇਟੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਦਿਲੋਂ। ਤੇ ਬਾਕੀ ਮੈਂ ਤੁਹਾਡੇ ਲਈ ਇਹ ਦੁਆ ਕਰਦੀ ਹਾਂ ਕਿ ਇਹ ਜਿਹੜਾ ਪਿੰਡ ਹੈ ਘਰਾਚੋਂ, ਐਦਾਂ ਹੀ ਹੱਸਦਾ ਵਸਦਾ ਰਹੇ, ਆਬਾਦ ਰਹੇ। ਇੱਥੋਂ ਕੁਝ ਨਹੀਂ ਲੈ ਕੇ ਜਾਣਾ, ਬਸ ਇਹ 4 ਦਿਨ ਦਾ ਮੇਲਾ ਹੈ ਜ਼ਿੰਦਗੀ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ। ਅਸੀਂ ਸਾਰੇ ਸੁਣਦੇ ਆ, 2.5 ਦਿਨ ਦੀ ਪਰੌਣੀ ਇੱਥੇ ਤੂੰ ਐਵੇਂ ਨਾ ਜਿੰਦੇ ਮਾਣ ਕਰੀਂ। ਸੋ ਅਸੀਂ ਤੁਹਾਡੇ ਬਣਾਏ ਹੋਏ ਕਲਾਕਾਰ ਆ, ਅਸੀਂ ਮਾਣ ਨਹੀਂ ਕਰਦੇ ਕਦੇ ਵੀ। ਤੁਹਾਡੇ ਸਜਦੇ 'ਚ ਹਮੇਸ਼ਾ ਹੀ ਜਿਹੜਾ ਸਾਡਾ ਸਿਰ ਹੈ ਐਦਾਂ ਹੀ ਝੁਕਿਆ ਰਹੇਗਾ। ਤੁਸੀਂ ਜਦੋਂ ਵੀ ਬੁਲਾਓਗੇ ਅਸੀਂ ਆਵਾਂਗੇ। ਸੋ ਬਹੁਤ ਬਹੁਤ thanks ਕਰਦੀ ਹਾਂ ਮੈਂ ਸਾਰਿਆਂ ਦਾ। ਤੇ ਇੱਕ ਵਾਰੀ ਆ ਜਿਹੜਾ ਕਮੇਟੀ ਨੇ ਪ੍ਰਬੰਧ ਕੀਤਾ, ਇਹਦੇ ਲਈ ਤੁਸੀਂ ਜ਼ਰੂਰ ਤਾੜੀਆਂ ਦਾ ਜਿਹੜਾ ਹੈਗਾ ਯੋਗਦਾਨ ਪਾਓ। ਬਾਕੀ thank you so much, ਤੁਸੀਂ ਇੱਥੇ ਸਾਨੂੰ ਬੁਲਾਇਆ।
ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਬੱਬਲ ਕੌਰ, ਜੋ ਸੋਸ਼ਲ ਮੀਡੀਆ ਤੇ ਪੂਰੇ ਛਾਏ ਹੋਏ ਨੇ। ਸੋ ਹੁਣ ਸਾਡੇ ਪ੍ਰਬੰਧਕਾਂ ਨੂੰ ਗੁਜ਼ਾਰਿਸ਼ ਕਰਾਂ, ਬਾਈ ਗੁਰਪਿਆਰ, ਬਾਈ ਲੱਖੀ ਜੀ, ਤੇ ਕਿ ਇਹਨਾਂ ਦਾ ਜੋ ਸਨਮਾਨ ਹੈ ਬਾਈ ਬੰਤ ਪ੍ਰਧਾਨ ਅਤੇ ਉਹਨਾਂ ਦੇ ਨਾਲ ਹੀ ਭੂਰਾ ਜੀ ਅਤੇ ਉਹਨਾਂ ਦੇ ਨਾਲ ਹੀ ਮੈਡਮ ਬੱਬਲ ਕੌਰ ਅਤੇ ਮਨੀ ਜੀ ਅਤੇ ਉਹਨਾਂ ਦੇ ਨਾਲ ਹੀ ਮਨੀ ਸ਼ੇਰੋਂ ਤੇ ਮਨੀ ਨਮੋਲ, ਸੋ ਉਹਨਾਂ ਦਾ ਸਨਮਾਨ ਹੈ ਜੀ। ਉਸ ਤੋਂ ਬਾਅਦ
ਜਿੰਨੀਆਂ ਵੀ ਕਮੇਟੀਆਂ ਸਾਡੇ ਵਿਚਕਾਰ ਪਹੁੰਚੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਸਾਰੇ ਭਰਾਵਾਂ ਦੇ ਕਿ ਆਪੋ ਆਪਣਾ ਸਨਮਾਨ ਲੈਂਦੇ ਜਾਓ। ਸਾਡੇ ਜਿਹੜੇ ਸਨਮਾਨ ਕਮੇਟੀ ਉਹ ਸਨਮਾਨ ਕਰ ਰਹੇ ਆ। ਸੋ ਮੈਂ ਬੇਨਤੀ ਕਰਾਂਗਾ ਸਾਡੀ ਬਘਰੌਲ ਵਾਲੀ ਕਮੇਟੀ ਨੂੰ, ਬਘਰੌਲ ਵਾਲੀ ਕਮੇਟੀ, ਇੱਕ ਵਾਰੀ ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ। ਜਦੋਂ ਕਹਿੰਦੇ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਕੋਈ ਛੇੜਛਾੜ ਹੋਈ ਤਾਂ ਇਹਨਾਂ ਵੀਰਾਂ ਨੇ ਪੂਰਾ ਡਟ ਕੇ ਮੁਕਾਬਲਾ ਕੀਤਾ। ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ। ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਗੁਰਸੇਵਕ ਸਿੰਘ ਜੀ, ਸੋ ਬੜਾ ਧੰਨਵਾਦ ਆ ਉਹਨਾਂ ਭਰਾਵਾਂ ਦਾ। ਔਰ ਨੰਬਰਦਾਰ ਸਰਦਾਰ ਪਵਿੱਤਰ ਸਿੰਘ ਜੀ, ਮੈਂਬਰ ਸਾਹਿਬ ਗੁਰਦੀਪ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ ਪੰਨੂ ਕਲੱਬ ਪ੍ਰਧਾਨ, ਸੋ ਉਹਨਾਂ ਦਾ ਵੀ ਬੜਾ ਧੰਨਵਾਦ। ਲਖਵਿੰਦਰ ਸਿੰਘ ਜੀ ਪੰਨੂ ਔਰ ਸਾਡਾ ਸਤਿਕਾਰਯੋਗ ਬਾਈ ਜੱਗੀ ਔਰ ਬਾਈ ਜੱਗਾ ਜੀ ਔਰ ਜੀਵਨ ਸਿੰਘ ਜੀ, ਸਤਿਗੁਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਸੋ ਮੈਂ ਵੀਰਾਂ ਨੂੰ ਬੇਨਤੀ ਕਰਾਂ, ਸਾਡੇ ਅਕਬਰਪੁਰ ਤੋਂ ਸਾਡੇ ਭਰਾ ਵੀ ਪਹੁੰਚੇ ਹੋਏ ਆ। ਸੋ ਵਾਲਮੀਕ ਕਮੇਟੀ ਦੇ ਪ੍ਰਧਾਨ ਸਾਡੇ ਵੀਰ ਅਵਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ, ਔਰ ਜਿੰਨੀਆਂ ਵੀ ਕਮੇਟੀਆਂ ਪਹੁੰਚੀਆਂ ਨੇ, ਮੈਂ ਬੇਨਤੀ ਕਰਾਂਗਾ ਕਿ ਸਾਡੇ ਜਿਹੜੇ ਸਾਡੇ ਭਰਾ ਨੇ ਉਹ
ਕਹਿਣ ਲਾਇਆ ਕੋਈ ਜੁਗਾੜ ਦੋ ਨੰਬਰ ਦਾ ਹੋਣਾ, ਲਾਇਆ ਕੋਈ ਜੁਗਾੜ ਦੋ ਨੰਬਰ ਦਾ ਹੋਣਾ, ਉਂਝ ਚੜ੍ਹਤ ਵਾਲੇ ਲੱਛਣ ਨੇ ਕਿਹੜੇ ਮਿੱਤਰਾ। ਸ਼ਕਲਾਂ ਨੂੰ ਪੜ੍ਹਨਾ ਤਾਂ ਬਿਰਲਾ ਹੀ ਜਾਣੇ, ਉਂਝ ਪੜ੍ਹੇ ਲਿਖੇ ਫਿਰਦੇ ਬਥੇਰੇ ਮਿੱਤਰਾ। ਸ਼ਕਲਾਂ ਨੂੰ ਪੜ੍ਹਨਾ ਤਾਂ ਬਿਰਲਾ ਹੀ ਜਾਣੇ, ਉਂਝ ਪੜ੍ਹੇ ਲਿਖੇ ਫਿਰਦੇ ਬਥੇਰੇ ਮਿੱਤਰਾ। ਹੋ। ਤੱਕਦੇ ਜੋ ਪੱਤਿਆਂ ਚੋਂ ਠੰਡ ਦਾ ਸਵਾਦ ਲੱਭੇ, ਬੇਵਕੂਫ ਹੋਣਾ ਜਾਂ ਨਦਾਨ ਬਈ। ਹੀਰੋ ਵਾਲਿਆ ਛੱਡ ਜੱਗ ਦੀਆਂ ਫਿਕਰਾਂ, ਰੱਖ ਸ਼ਬਦਾਂ ਦੀ ਖਿੱਚ ਕੇ ਕਮਾਨ ਬਈ।
ਸਾਡੇ ਦਰਮਿਆਨ ਅੱਜ ਦੇ ਸਾਡੇ ਮੁੱਖ ਮਹਿਮਾਨ ਅਰਵਿੰਦ ਖੰਨਾ ਜੀ, ਹਲਕਾ ਇੰਚਾਰਜ ਸੰਗਰੂਰ ਪਹੁੰਚ ਚੁੱਕੇ ਨੇ। ਜੀ ਆਇਆਂ ਨੂੰ ਆਖਦੇ ਹਾਂ ਕਲੱਬ ਵੱਲੋਂ, ਬਹੁਤ ਬਹੁਤ ਧੰਨਵਾਦ ਹੈ ਜੀ।
ਤੱਕਦੇ ਜੋ ਪੱਤਿਆਂ ਚੋਂ ਠੰਡ ਦਾ ਸਵਾਦ ਲੱਭੇ, ਬੇਵਕੂਫ ਹੋਣਾ ਜਾਂ ਨਦਾਨ ਬਈ। ਹੀਰੋ ਵਾਲਿਆ ਉਹ ਛੱਡ ਜੱਗ ਦੀਆਂ ਫਿਕਰਾਂ, ਰੱਖ ਸ਼ਬਦਾਂ ਦੀ ਖਿੱਚ ਕੇ ਕਮਾਨ ਬਈ। ਅੱਖੀਆਂ 'ਚ ਵੇਖ ਕੁੜੇ ਕਹਿੰਦੇ ਨਾ ਨਸ਼ੇੜੀ, ਅੱਖੀਆਂ 'ਚ ਲਾਲੀ ਵੇਖ ਕਹਿੰਦੇ ਨਾ ਨਸ਼ੇੜੀ, ਉਂਝ ਬੜੇ ਉਹ ਵੀ ਰਾਤੀਂ ਜਾਗਦੇ ਨੇ ਜਿਹੜੇ ਮਿੱਤਰਾ। ਸ਼ਕਲਾਂ ਨੂੰ ਪੜ੍ਹਨਾ ਕੋਈ ਬਿਰਲਾ ਹੀ ਜਾਣੇ, ਉਂਝ ਪੜ੍ਹੇ ਲਿਖੇ ਫਿਰਦੇ ਬਥੇਰੇ ਮਿੱਤਰਾ, ਸ਼ਕਲਾਂ ਨੂੰ ਪੜ੍ਹਨਾ ਕੋਈ ਵਿਰਲਾ ਹੀ ਜਾਣੇ। ਉਂਝ ਪੜ੍ਹੇ ਲਿਖੇ ਫਿਰਦੇ ਬਥੇਰੇ ਮਿੱਤਰਾ, ਸ਼ਕਲਾਂ ਨੂੰ ਪੜ੍ਹਨਾ ਕੋਈ ਵਿਰਲਾ ਹੀ। ਗੋਲੀ ਮਾਰ ਕੋਈ ਦੁੱਖ ਨਹੀਂ, ਛੋੜਾ ਪਿੱਠ 'ਚ ਨਾ ਮਾਰੀ ਬੜਾ ਕਹਿਰ ਲੱਗਦਾ। ਉਹ ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ। ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ। ਇੱਕ ਕੌਲੀ ਵਿੱਚ ਜਿਹਦੇ ਨਾਲ ਖਾਧਾ ਹੋਵੇ, ਉਹਨੂੰ ਖਾਣ ਦੀ ਨੀ ਮਿੱਤਰਾ ਸਕੀਮ ਲਾਈ ਦੀ। ਆ ਰੋਟੀ ਘੱਟ ਪਚੇ ਵੀਰੇ ਚੱਲ ਜਾਂਦੀ ਐ, ਆ ਦੱਸੀ ਹੋਈ ਗੱਲ ਕਿਸੇ ਦੀ ਪਚਾਈ ਦੀ।
ਪਿਆਰ।
ਸਾਹਮਣੇ ਸਾਡੇ ਜਰਨੈਲ ਸਿੰਘ ਜੀ ਘਰਾਚੋਂ, ਮੇਰੇ ਅੰਕਲ ਜੀ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਨਾ, ਉਦੋਂ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਮੇਰੀ ਸਪੋਰਟ ਕੀਤੀ ਆ। ਪਤਾ ਹੀ ਨਹੀਂ ਮੈਨੂੰ ਕਿੰਨੀਆਂ ਸਟੇਜਾਂ ਤੇ ਬੁਲਾਇਆ, ਗਵਾਇਆ, ਤੇ ਅੱਜ ਵੀ ਇਹਨਾਂ ਦਾ ਸੱਦਾ ਸੀ। ਉਹ ਇੱਕ ਕੌਲੀ ਵਿੱਚ ਜਿਹਦੇ ਨਾਲ ਖਾਧਾ ਹੋਵੇ, ਉਹਨੂੰ ਖਾਣ ਦੀ ਨੀ ਮਿੱਤਰਾ ਸਕੀਮ ਲਾਈ ਦੀ। ਆ ਰੋਟੀ ਘੱਟ ਪਚੇ ਵੀਰੇ ਚੱਲ ਜਾਂਦੀ ਐ, ਆ ਦੱਸੀ ਹੋਈ ਗੱਲ ਕਿਸੇ ਦੀ ਪਚਾਈ ਦੀ। ਉਂਝ ਭਾਵੇਂ ਬਾਈ ਬਾਈ ਫਿਰੇ ਆਖਦਾ, ਉਹ ਲੱਛਣਾਂ ਤੋਂ ਅੱਜ ਕੱਲ੍ਹ ਗੈਰ ਲੱਗਦਾ। ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ। ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ। ਹੋ। ਇਹ ਉਹ ਸ਼ਖਸ ਨੇ ਜੀ ਜਿਨ੍ਹਾਂ ਨੇ ਮੈਨੂੰ, ਜਿੱਦਾਂ ਮੇਰਾ ਕੋਈ ਗੀਤ ਨਹੀਂ ਸੀ ਆਇਆ ਤੇ ਉਦੋਂ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਸਟੇਜਾਂ ਤੇ ਮੈਨੂੰ 2-2 ਮਿੰਟ ਮਤਲਬ ਸਟੇਜ ਸੈਕਟਰੀਆਂ ਨੂੰ ਕਹਿ ਕਹਿ ਕੇ ਦਵਾਈ। ਚਲੋ ਹੁਣ ਮਾਲਕ ਦੀ ਕਿਰਪਾ ਦੇ ਨਾਲ ਗੀਤ ਵੀ ਆ ਗਏ, ਸਾਰਾ ਕੁਝ ਹੋ ਗਿਆ, ਪਰ ਇਹਨਾਂ ਨੂੰ ਭੁੱਲਿਆ ਨਹੀਂ ਜਾ ਸਕਦਾ।
ਉਹ ਜਿਹਦੀਆਂ ਸੀ ਲਾਈਆਂ ਜੜ੍ਹਾਂ ਦਾਤੀ ਚੱਕੀ ਫਿਰਦੇ ਆ, ਖੱਟਿਆ ਕੀ ਦੱਸੋ ਭਲਾ ਕਰਕੇ। ਆ ਖੂਨ ਵਿੱਚ ਜੀ ਗਾਉਂਦਿਆਂ ਕੋਈ ਲਫ਼ਜ਼ ਇੱਧਰ ਉੱਧਰ ਬੋਲਿਆ ਗਿਆ ਹੋਵੇ, ਬਹੁਤ ਬਹੁਤ thank you sir.
ਸੋ ਬਹੁਤ ਬਹੁਤ ਧੰਨਵਾਦ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਹਿਬ ਜੋ ਸਾਡੇ ਵਿਚਕਾਰ ਆਪਣੇ ਮਖਮਲੀ ਕਦਮਾਂ ਨੂੰ ਛੂੰਹਦੇ ਹੋਏ ਪੁੱਜੇ ਹੈ। ਸਨਮਾਨਯੋਗ ਅਰਵਿੰਦ ਖੰਦਾ ਜੀ, ਜ਼ਿਲ੍ਹਾ ਪ੍ਰਧਾਨ ਸੰਗਰੂਰ, ਅਤੇ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਪਰਵਿੰਦਰ ਸਿੰਘ ਜੀ ਘੁਮਾਣ ਸਾਹਿਬ, ਬੀਜੇਪੀ ਯੂਥ ਪ੍ਰਧਾਨ ਸੰਗਰੂਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਤੇ ਉਹਨਾਂ ਦੇ ਨਾਲ ਹੀ ਜਿੰਨੀ ਵੀ ਪੂਰੀ ਟੀਮ ਪਹੁੰਚੀ ਹੈ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਧੰਨਵਾਦ ਅਵਿਨਾਸ਼ ਰਾਣਾ ਜੀ, ਜੋ ਮਾਨਵ ਸੇਵਾ ਆਪਣੇ ਤਨੋਂ ਮਨੋਂ ਬਿਰਧ ਆਸ਼ਰਮ ਸੇਵਾ ਜੋ ਘਰਾਚੋਂ ਕਰਦੇ ਹੈ, ਤੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਉਹਨਾਂ ਦੇ ਨਾਲ ਹੀ ਬਾਬਾ ਮੱਘਰ ਸਿੰਘ ਜੀ, ਉਹ ਵੀ ਪਹੁੰਚੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਬਾਈ ਲੱਖੀ ਘਰਾਚੋਂ ਜੀ।
ਹੋਏ ਮਾੜਾ ਹੁੱਕਾ ਖਿੱਚਣਾ ਜੂਏ ਦੀ ਫੜਕ ਜਵਾਨਾ ਓਏ, ਜੇ ਤੁਰ ਜੇ ਬਾਪੂ ਦਿੰਦਾ ਨਹੀਂ ਕੋਈ ਝਿੜਕ ਜਵਾਨਾ ਓਏ। ਬਈ ਮਾੜਾ ਹੁੱਕਾ ਖਿੱਚਣਾ ਜੂਏ ਦੀ ਫੜਕ ਜਵਾਨਾ ਓਏ, ਜੇ ਤੁਰ ਜੇ ਬਾਪੂ ਦਿੰਦਾ ਨਹੀਂ ਕੋਈ ਝਿੜਕ ਜਵਾਨਾ ਓਏ। ਓਏ ਕਰੈਕਟਰ ਦੱਸਦੀਆਂ ਗਲਤ ਮੂਵੀਆਂ ਫੋਨ 'ਚ ਹੁੰਦੀਆਂ ਨੇ, ਫੋਨ 'ਚ ਹੁੰਦੀਆਂ ਨੇ। ਬਈ ਡਾਊਨਲੋਡ ਨਹੀਂ ਹੁੰਦੀਆਂ, ਅਣਖਾਂ ਖੂਨ 'ਚ ਹੁੰਦੀਆਂ ਨੇ, ਖੂਨ 'ਚ ਹੁੰਦੀਆਂ ਨੇ। ਥੋੜ੍ਹੀ ਘਟਾਇਓ। ਆਓ ਵੀ ਚੱਕ ਕੇ।
ਬਈ ਮਾੜਾ ਹੋਕਾ ਖਿੱਚਣਾ ਜੂਹੇ ਦੀ ਫੜਕ ਜਵਾਨਾ ਓਏ, ਜੇ ਤੁਰ ਜੇ ਬਾਪੂ ਦਿੰਦਾ ਨਹੀਂ ਕੋਈ ਝਿੜਕ ਜਵਾਨਾ ਓਏ। ਹੋਏ ਮਾੜਾ ਹੋਕਾ ਖੱਚਣਾ ਜੂਹੇ ਦੀ ਫੜਕ ਜਵਾਨਾ ਓਏ, ਜੇ ਤੁਰ ਜੇ ਬਾਪੂ ਦਿੰਦਾ ਨਹੀਂ ਕੋਈ ਝਿੜਕ ਜਵਾਨਾ ਓਏ। ਓਏ ਕਰੈਕਟਰ ਦੱਸਦੀਆਂ ਗਲਤ ਮੂਵੀਆਂ ਫੋਨ 'ਚ ਹੁੰਦੀਆਂ ਨੇ। ਓਏ ਡਾਊਨਲੋਡ ਨਹੀਂ ਹੁੰਦੀਆਂ ਅਣਖਾਂ ਖੂਨ 'ਚ ਹੁੰਦੀਆਂ ਨੇ। ਓਏ ਡਾਊਨਲੋਡ ਨਹੀਂ ਹੁੰਦੀਆਂ ਅਣਖਾਂ ਖੂਨ 'ਚ ਹੁੰਦੀਆਂ ਨੇ। ਓਏ ਡਾਊਨਲੋਡ ਨਹੀਂ ਹੁੰਦੀਆਂ ਅਣਖਾਂ ਖੂਨ 'ਚ ਹੁੰਦੀਆਂ ਨੇ।
ਇੱਕ ਪੁਰਾਣਾ ਗੀਤ
ਖਾਂਦੇ ਪੀਂਦੇ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ। ਓਏ ਖਾਂਦੇ ਪੀਂਦੇ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ। ਖਾਂਦੇ ਪੀਂਦੇ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ। ਹੋ ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ। ਉਹ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਲੱਗਿਆ, ਇੱਕ ਵਾਰੀ ਤਾੜੀ ਲਾ ਕੇ ਦੱਸ ਦਿਓ ਸਾਰੇ ਜਣੇ।
ਸਾਡੇ ਬਾਈ ਲੱਖੀ ਘੁਮਾਣ ਬਾਈ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ।
ਬਹੁਤ ਸ਼ੁਕਰੀਆ।
ਤੇ ਬਹੁਤ ਧੰਨਵਾਦ ਕਰਦੇ ਆ ਰਘਵੀਰ ਸਿੰਘ ਸਾਬਕਾ ਸਰਪੰਚ ਘਰਾਚੋਂ, ਪ੍ਰਵਿੰਦਰ ਸਿੰਘ ਸਾਬਕਾ ਪੰਚਾਇਤ ਮੈਂਬਰ ਤੇ ਉਹਨਾਂ ਦੇ ਨਾਲ ਗੁਰਦੀਪ ਸਿੰਘ ਚੇਅਰਮੈਨ ਜੀ, ਜੀ ਆਇਆਂ ਨੂੰ ਆਖਦੇ ਆ ਗੁਰਦੀਪ ਸਿੰਘ ਸ਼ਰਮਾ ਜੀ, ਸੁਖਪਾਲ ਸਿੰਘ ਰਾਮਵੀਰ, ਗੁਰਮੀਤ ਸਿੰਘ ਸਾਬਕਾ ਸਰਪੰਚ, ਬਹੁਤ ਧੰਨਵਾਦ ਕਰਦੇ ਆ ਜੀ ਇੱਥੇ ਪਹੁੰਚਣ ਤੇ। ਜੀ ਆਇਆਂ ਨੂੰ ਆਖਦੇ ਆ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਆਜੋ ਜੀ।
ਸੋ ਸਾਡੇ ਵੱਡੇ ਭਰਾ ਜਰਨੈਲ ਸਿੰਘ ਜੀ।
ਮੇਰੇ ਬਿਨਾ ਪਤਾ ਨਹੀਂ ਉਹ ਕਿੱਦਾਂ ਰਹਿੰਦੀ ਹੋਣੀ, ਮੇਰੇ ਬਿਨਾ ਪਤਾ ਨਹੀਂ ਉਹ ਕਿੱਦਾਂ ਰਹਿੰਦੀ ਹੋਣੀ, ਸੁੱਤੇ ਪਏ ਦਾ ਵੀ ਰੱਖਦੀ ਖਿਆਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ, ਤੂੰ ਸੱਚੀਓਂ ਕਮਾਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ, ਤੂੰ ਸੱਚੀਓਂ ਕਮਾਲ ਆ। ਬੇਬੇ ਨੀ, ਤੂੰ ਸੱਚੀਓਂ ਕਮਾਲ ਆ। ਹੋ ਗੈਸ ਟੋਮੀ ਗੈਪ ਅੱਜ ਕੱਪੜੇ ਤਾਂ ਵੀ ਨੇ, ਤੇਰਿਆਂ ਸਵੈਟਰਾਂ ਦੇ ਸਾਹਮਣੇ ਕੀ ਨੇ? ਤੇਰੇ ਜਿਹਾ ਪਿਆਰ ਨਹੀਂ ਉਹ ਗੈਰਾਂ ਚ ਮੈਂ ਵੇਖਿਆ, ਵਸਦਾ ਏ ਰੱਬ ਮਾਂ ਦੇ ਪੈਰਾਂ ਚ ਮੈਂ ਵੇਖਿਆ। ਤੇਰੇ ਵਾਂਗੂ ਕੀਹਨੇ ਵੇਚਣੀਆਂ ਵਾਲੀਆਂ, ਮੇਰੇ ਪਿੱਛੇ ਕੀਹਨੇ ਵੇਚਣੀਆਂ ਵਾਲੀਆਂ, ਭਾਵੇਂ ਲਵ ਜੂ ਕਈਆਂ ਨੂੰ ਮੇਰੇ ਨਾਲ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ, ਤੂੰ ਸੱਚੀਓਂ ਕਮਾਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ, ਤੂੰ ਸੱਚੀਓਂ ਕਮਾਲ ਆ। ਬੇਬੇ ਨੀ, ਤੂੰ ਸੱਚੀਓਂ ਕਮਾਲ ਆ। ਸੋ ਬਹੁਤ ਬਹੁਤ ਸ਼ੁਕਰੀਆ। ਇੱਕ ਵਾਰੀ ਫੇਰ ਤੋਂ ਜਿਹਦਾ ਨਾਮ ਰਹਿ ਗਿਆ ਹੋਵੇ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਆਪਣੇ ਨਾਂ ਤੇ ਇੱਕ ਵਾਰੀ ਤਾੜੀ ਲਾ ਦਿਓ। ਜਿਉਂਦੇ ਵਸਦੇ ਰਹੋ। ਸ਼ੁਕਰੀਆ।
ਸੋ ਬਸ ਬਹੁਤ ਬਹੁਤ ਧੰਨਵਾਦ, ਕਿਉਂਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਕਮਾਲ ਦਾ ਗੀਤ ਬੜਾ ਮਕਬੂਲ ਹੋਇਆ ਸਾਡੇ ਭਰਾ ਬਾਈ ਲੱਕੀ ਨੂੰ। ਤੇ ਇਹਦੇ ਨਾਲ ਹੀ ਮੈਂ 5 ਮਿੰਟਾਂ ਦੇ ਲਈ ਸੱਦਾ ਦੇਵਾਂ ਅੱਜ ਦੇ ਮੁੱਖ ਮਹਿਮਾਨ ਸਾਹਿਬ।
ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਮਨਾਉਣ ਵਾਸਤੇ ਸਾਰਾ ਪਿੰਡ ਤੇ ਇਲਾਕਾ ਇਕੱਤਰ ਹੋਇਆ ਹੈ। ਸਭ ਤੋਂ ਪਹਿਲਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਇਸ ਇਲਾਕੇ ਦੇ ਨੌਜਵਾਨ ਵੀਰਾਂ ਨੇ ਹਮੇਸ਼ਾ ਆਪਣੇ ਕਲੱਬ ਦੇ ਤਹਿਤ ਆਪਣੇ ਜਜ਼ਬਾਤੀ ਦੌਰ ਦੇ ਨਾਲ, ਇੱਕ ਇਨਕਲਾਬੀ ਤਰੀਕੇ ਦੇ ਨਾਲ, ਜਦੋਂ ਵੀ ਪੰਜਾਬ ਦੇ ਸੱਭਿਆਚਾਰ ਦੀ ਗੱਲ ਆਉਂਦੀ ਹੈ, ਜਦੋਂ ਵੀ ਪੰਜਾਬ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਗੱਲ ਆਉਂਦੀ ਹੈ, ਜਦੋਂ ਵੀ ਐਸੀ ਜਨੂਨੀ ਗੱਲਾਂ ਦੀ ਗੱਲ ਆਉਂਦੀ ਹੈ, ਤਾਂ ਘਰਾਚੋਂ ਦਾ ਨਾਂ ਸਭ ਤੋਂ ਮੂਹਰੇ ਆਉਂਦਾ ਹੈ। ਤੇ ਇੱਥੇ ਇਲਾਕੇ ਦੇ ਨੌਜਵਾਨ ਬੱਚੇ ਹਮੇਸ਼ਾ ਚੰਗੇ ਤਰੀਕੇ ਨਾਲ ਉਸ ਗੱਲ ਨੂੰ ਉੱਪਰ ਚੱਕਣ ਦਾ ਕੰਮ ਕਰਦੇ ਆ। ਤਾਂ ਮੈਂ ਇਸ ਕਲੱਬ ਦਾ ਤੇ ਕਲੱਬ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਹਮੇਸ਼ਾ ਸਾਡੇ ਨਗਰ ਦੇ ਨੌਜਵਾਨ ਬੱਚਿਆਂ ਨੂੰ ਚੰਗੀ ਸੇਧ ਦੇਣ ਵਾਸਤੇ, ਆਪਣੇ ਨੌਜਵਾਨ ਬੱਚਿਆਂ ਨੂੰ ਸਾਡੇ ਆਜ਼ਾਦੀ ਦਿਹਾੜੇ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ। ਬਾਬਾ ਸਾਹਿਬ ਨੇ ਆਜ਼ਾਦੀ ਤੋਂ ਬਾਅਦ ਸੰਵਿਧਾਨ ਲਿਖਣ ਦੇ ਵਿੱਚ ਆਪਣੀ ਕਲਮ ਦੀ ਤਾਕਤ ਦੇ ਤਹਿਤ ਸਾਨੂੰ ਲੋਕਾਂ ਨੂੰ ਆਜ਼ਾਦ ਭਾਰਤ ਦੇ ਵਿੱਚ ਜੀਣ ਵਾਸਤੇ, ਸਾਨੂੰ ਚੰਗੇ ਚੰਗੇ ਤਰੀਕੇ ਨਾਲ ਜੀਵਨ ਨੂੰ ਬਤੀਤ ਕਰਨ ਵਾਸਤੇ ਮੌਕਾ ਦਿੱਤਾ। ਔਰ ਉਹ ਸਾਰੀਆਂ ਗੱਲਾਂ ਜੋ ਬਾਬਾ ਸਾਹਿਬ ਨੇ ਤੇ ਆਜ਼ਾਦੀ ਦੇ ਦਿਹਾੜੇ ਵੇਲੇ ਲੋਕਾਂ ਨੇ ਕੁਰਬਾਨੀਆਂ ਦੇ ਕੇ ਜੋ ਕੀਤੀਆਂ ਸੀ, ਉਹ ਸਾਡੇ ਨੌਜਵਾਨ ਬੱਚਿਆਂ ਨੂੰ ਸਿਖਾਉਣ ਵਾਸਤੇ, ਦਰਸਾਉਣ ਵਾਸਤੇ, ਜੋ ਗੱਲ ਘਰਾਚੋਂ ਤੋਂ ਸ਼ੁਰੂ ਹੁੰਦੀ ਹੈ, ਉਹ ਸਾਰੇ ਪੰਜਾਬ ਤੱਕ ਚੱਲਦੀ ਹੈ। ਤਾਂ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਜਿੱਥੇ ਤੱਕ ਅਰਵਿੰਦ ਜੀ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਹੈ, ਜਿੱਥੇ ਤੱਕ ਅੱਜ ਪੰਜਾਬ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਲੈ ਕੇ ਘਟਨਾਵਾਂ ਹੋ ਰਹੀਆਂ, ਇਹ ਬੜੀਆਂ ਨਿੰਦਾਯੋਗ ਹੈ। ਅੱਜ ਮੌਕਾ ਨਹੀਂ ਹੈ ਉਸ ਬਾਰੇ ਗੱਲ ਕਰਨ ਦਾ, ਪਰ ਲੇਕਿਨ ਆਪਾਂ ਸਾਰੇ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ, ਸਾਂਝ ਤੇ ਪਿਆਰ, ਆਪਾਂ ਸਾਰੇ ਲੋਕ ਇਸ ਗੱਲ ਨੂੰ ਮਜ਼ਬੂਤੀ ਨਾਲ ਆਪਣੇ ਮੂਹਰੇ ਰੱਖਦੇ ਹਾਂ ਕਿ ਆਪਾਂ ਸਾਰਿਆਂ ਨੇ ਮਿਲ ਕੇ, ਇਕੱਠੇ ਹੋ ਕੇ, ਖੜੇ ਹੋ ਕੇ ਆਪਾਂ ਸਾਹਮਣੇ ਆਪਣੀ ਆਪਸੀ ਭਾਈਚਾਰਕ ਸਾਂਝ ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ ਔਰ ਆਪਣੀ ਸਮਾਜਿਕ ਜੋ ਸਾਂਝਾਂ ਹੁੰਦੀਆਂ ਅੱਡ ਅੱਡ ਕਾਸਟਾਂ ਦੇ ਨਾਲ, ਆਪਾਂ ਉਹਨਾਂ ਤੋਂ ਉੱਪਰ ਉੱਠ ਕੇ ਆਪਾਂ ਇਸ ਦੇ ਵਿੱਚ ਆਪਾਂ ਸਾਰੇ
ਪੁੱਜੇ ਆ ਅਤੇ ਉਹਨਾਂ ਦੇ ਨਾਲ ਹੀ ਬਾਈ ਸਤਪਾਲ ਨਾਗਰਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਸਾਡੇ ਗੁਰਵੀਰ।